ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhagwant Mann. ਅੱਜ ਮੈਂ ਦਿੱਲੀ ਦੇ ਰੇਲਵੇ ਸਟੇਸ਼ਨ ਤੇ ਉਤਰਿਆ, ਉੱਥੋਂ ਇੱਕ ਟੈਕਸੀ ਦੇ ਵਿੱਚ ਬੈਠਿਆ ਤਾਂ ਟੈਕਸੀ ਡਰਾਈਵਰ ਪੰਜਾਬੀ ਸੀ ਮੁੰਡਾ, ਬਹੁਤ ਖੁਸ਼ ਹੋਇਆ ਤੇ ਉਹ ਕਹਿੰਦਾ ਜੀ ਮੈਂ ਤਾਂ ਬਹੁਤ ਕੁਝ ਲਿਖਦਾ ਰਹਿਣਾ ਜਿਹੜਾ ਤੁਹਾਡੀ ਸੋਚ ਨਾਲ ਜਾਂ ਤੁਹਾਡੀ ਪਾਰਟੀ ਦੀ ਸੋਚ ਨਾਲ ਜਾਂ ਜਿਵੇਂ ਤੁਸੀਂ ਕੰਮ ਕਰਦੇ ਹੋ ਉਹਦੇ ਨਾਲ ਮਿਲਦਾ ਹੈ। ਤੇ ਉਹ ਕਹਿੰਦਾ ਜੀ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਮੈਂ ਕਿਹਾ ਜੀ ਇਕੱਲਾ ਮੈਨੂੰ ਨਹੀਂ, ਤੁਸੀਂ ਰਿਕਾਰਡਿੰਗ ਕਰੋ ਤਾਂ ਪੂਰੀ ਦੁਨੀਆ ਸੁਣੂਗੀ ਇਸ ਗੱਲ ਨੂੰ। ਰੇਸ਼ਮ ਉਸ ਮੁੰਡੇ ਦਾ ਨਾਮ ਹੈ, ਆਪਾਂ ਉਹਦੇ ਨਾਲ ਹੀ ਗੱਲ ਕਰਦੇ ਹਾਂ। ਹਾਂਜੀ।
ਸਤਿ ਸ੍ਰੀ ਅਕਾਲ ਜੀ, ਮੈਂ ਰੇਸ਼ਮ ਸਿੰਘ ਸੰਧੂ। ਅੱਜ ਰੇਲਵੇ ਸਟੇਸ਼ਨ ਤੇ ਕੁਦਰਤੀ ਭਾਜੀ ਹੋਣੀ ਮਿਲੇ ਆ ਤੇ ਉਹ ਜਿੱਦਾਂ ਉਹਨਾਂ ਨੇ punjab ਬਚਾਉਣ ਦੇ ਵਿੱਚ ਆਪਣੀ ਡਿਊਟੀ ਲਾਈ ਹੈ, ਅਸੀਂ ਵੀ ਉਹਨਾਂ ਦੀ ਸੋਚ ਤੇ ਹੀ ਇੱਕ ਗੀਤ ਲਿਖਿਆ ਹੈ। ਜਿੱਦਾਂ ਉਹਨਾਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ parliament ਜਾਂ parliament ਦੇ ਜਾਂਦੇ ਆ ਤੇ ਹਰ ਬੰਦੇ ਦੇ, ਹਰ ਪੰਜਾਬੀ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਇਹ ਲੱਗਦਾ ਕਿ ਜਿਵੇਂ ਭਗਤ ਸਿੰਘ ਸਾਹਮਣੇ ਆ ਗਿਆ। ਸੋ ਉਸੇ ਸੋਚ ਤੇ ਅਸੀਂ ਇੱਕ ਗੀਤ ਲਿਖਿਆ ਸ਼ਹੀਦ ਭਗਤ ਸਿੰਘ ਦਾ। ਆਓ ਜਰਾ ਸਾਰੇ ਸੁਣੀਏ ਜਰਾ। ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਦੱਸਾਂ ਹੱਡ ਬੀਤੀ, ਸਾਡੇ ਫਾਂਸੀ ਚੜ੍ਹਿਆਂ ਦੀ ਤੇ ਕਦਰ ਭੋਰਾ ਨਹੀਂ ਕੀਤੀ। ਇੱਥੇ ਚਰਖਾ ਕੱਤਣ ਵਾਲਿਆਂ ਨੇ ਸਾਰਾ ਪੁੰਨ ਖੱਟਿਆ ਏ, ਗੋਰਿਆਂ ਦੀ ਕੀਮਤ ਸੀ ਸਾਨੂੰ ਆਪਣਿਆਂ ਹੀ ਲੁੱਟਿਆ ਏ। ਇਹਨਾਂ ਦੀਆਂ ਯਾਦਾਂ 'ਚ ਕਿਵੇਂ ਇਤਿਹਾਸਕ ਥਾਂ ਬਣਾਤੇ, ਇੱਥੇ ਹੀ ਬਸ ਨਹੀਂ ਚਿਹਰੇ ਨੋਟਾਂ ਤੇ ਛਪਵਾਤੇ। ਸਾਡੇ ਨਾਂ ਦਾ ਲੱਗਿਆ ਕੋਈ ਬੋਰਡ ਉਹ ਵੀ ਹਟਿਆ ਏ, ਗੋਰਿਆਂ ਦੀ ਕੀਮਤ ਸੀ ਸਾਨੂੰ ਆਪਣਿਆਂ ਹੀ ਲੁੱਟਿਆ ਏ। ਭਗਤ ਸਿੰਘ ਦਾ ਮਕਸਦ ਸੀ, ਕਹਿੰਦਾ ਸਾਡਾ ਤੇ ਮਕਸਦ ਸੀ ਭਾਰਤ ਮਾਂ ਦੀ ਖਾਤਰ ਲੜਨਾ, ਪਰ ਇਹਨਾਂ ਦੀ ਸੋਚ ਸੀ ਕੁਰਸੀਆਂ ਤੇ ਕਬਜ਼ੇ ਕਰਨਾ। ਬਹਿ ਕੁਰਸੀ ਤੇ ਇਹਨਾਂ ਸਾਬਤ ਕਰਕੇ ਰੱਖਿਆ ਏ, ਗੋਰਿਆਂ ਦੀ ਕੀਮਤ ਸੀ ਸਾਨੂੰ ਆਪਣਿਆਂ ਹੀ ਲੁੱਟਿਆ ਏ। ਦੇਸ਼ punjab ਦੇ ਸੂਰਮਿਆਂ ਵਿੱਚ ਦਮ ਤੇ ਹਜੇ ਬਥੇਰਾ, ਪਰ ਵੇਖ ਇਹਨਾਂ ਦੀਆਂ ਕਰਤੂਤਾਂ ਅੱਗੇ ਆਵੇ ਕਿਹੜਾ। ਸੱਪ ਬਣ ਕੇ ਰੇਸ਼ਮ ਸਿਆ ਇਹਨਾਂ ਸਾਨੂੰ ਡੱਸਿਆ ਏ, ਗੋਰਿਆਂ ਦੀ ਕੀਮਤ ਸੀ ਸਾਨੂੰ ਆਪਣਿਆਂ ਹੀ ਲੁੱਟਿਆ ਏ। ਗੋਰਿਆਂ ਦੀ ਕੀ ਹਿੰਮਤ ਸੀ ਸਾਨੂੰ ਆਪਣਿਆਂ ਹੀ ਲੁੱਟਿਆ ਏ। ਸਤਿ ਸ੍ਰੀ ਅਕਾਲ ਜੀ।
ਬਸ ਬਸ।